ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ Amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਫਾਇਰਿੰਗ ਹੋਈ ਹੈ। ਸੋ ਦੱਸ ਦਿੰਦੇ ਹਾਂ ਕਿ Advocate ਵਨੀਤ ਮਹਾਜਨ ਦੇ ਉੱਤੇ ਚਾਰ ਨਕਾਬਪੋਸ਼ ਹਮਲਾਵਰਾਂ ਵੱਲੋਂ ਹਮਲਾ ਕੀਤਾ ਗਿਆ ਹੈ, ਜਦੋਂ ਉਹ ਮੰਦਰ ਤੋਂ ਆਪਣੀ ਧਰਮਪਤਨੀ ਦੇ ਨਾਲ ਘਰ ਵਾਪਸ ਪਰਤ ਰਹੇ ਸੀ। ਤਾਂ ਤਸਵੀਰਾਂ ਅਸੀਂ ਮੌਕੇ ਦੀਆਂ ਦਿਖਾ ਰਹੇ ਹਾਂ, ਤਸਵੀਰਾਂ ਉਹਨਾਂ ਦੀ ਗੱਡੀ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕੁੱਲ ਚਾਰ ਰਾਉਂਡ ਫਾਇਰ ਹੋਏ ਨੇ। ਅੱਜ ਦਿਨ ਦਿਹਾੜੇ Amritsar 'ਚ ਵੱਡੀ ਵਾਰਦਾਤ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਮੰਨੇ ਪਰਮੰਨੇ Advocate ਵਨੀਤ ਮਹਾਜਨ ਜਦੋਂ ਮੰਦਰ ਆਪਣੀ ਧਰਮ ਪਤਨੀ ਦੇ ਨਾਲ ਮੰਦਰ ਮੱਥਾ ਟੇਕ ਕੇ ਘਰ ਨੂੰ ਪਰਤ ਰਹੇ ਸੀ, ਤਾਂ ਸਾਹਮਣੇ ਤੋਂ ਐਕਟਿਵਾ ਸਵਾਰ ਇੱਕ ਐਕਟਿਵਾ ਜਿਹੜੀ ਹੈ ਉਹਨਾਂ ਦੀ ਗੱਡੀ ਦੇ ਅੱਗੇ ਲੱਗ ਜਾਂਦੀ ਹੈ ਔਰ ਉਸ ਤੋਂ ਬਾਅਦ ਦੋ ਹਮਲਾਵਰ ਉੱਥੋਂ ਉਤਰਦੇ ਨੇ ਔਰ ਤਾਬੜਤੋੜ ਫਾਇਰਿੰਗ ਕਰ ਦਿੰਦੇ ਨੇ। ਹਾਲਾਂਕਿ ਗਨੀਮਤ ਰਹੀ ਹੈ ਕਿ ਵਨੀਤ ਮਹਾਜਨ ਤੇ ਉਹਨਾਂ ਦੀ ਧਰਮ ਪਤਨੀ ਨੇ ਗੱਡੀ ਦੇ ਨੀਚੇ ਲੁੱਕ ਕੇ ਆਪਣੀ ਜਾਨ ਬਚਾ ਲਈ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਵੱਡੀ ਵਾਰਦਾਤ ਵਾਪਰੀ ਹੈ, ਆਲਾ ਦੁਆਲਾ ਜਿਹੜਾ ਹੈ ਉਹ ਦਹਿਲ ਗਿਆ ਸੀਗਾ। ਲੋਕ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ ਔਰ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ, ਲਗਾਤਾਰ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਪਰ ਵੱਡਾ ਸਵਾਲ ਹੈ ਕਿ ਲੋਕ ਸਭਾ ਚੋਣਾਂ ਦਾ ਸਮਾਂ ਚੱਲ ਰਿਹਾ ਹੈ ਔਰ ਇਸ ਦੌਰਾਨ ਅਸਲਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਾਰ-ਬਾਰ ਪ੍ਰਸ਼ਾਸਨ ਵੱਲੋਂ ਗੱਲ ਕਹੀ ਗਈ ਸੀ ਕਿ ਅਸਲਾ ਜਿਹੜਾ ਹੈ ਉਹ ਜਮ੍ਹਾਂ ਕਰਵਾ ਦਿੱਤਾ ਜਾਵੇ, ਪਰ ਇਸੇ ਦੌਰਾਨ ਦੇ ਵਿੱਚ 1 ਤਰੀਕ ਨੂੰ ਜਿਸ ਤਰ੍ਹਾਂ ਦੇ ਨਾਲ ਇੱਥੇ ਜਿਹੜੀ ਵੋਟਾਂ ਪੈਣੀਆਂ ਨੇ ਔਰ ਉਸ ਤੋਂ ਪਹਿਲਾਂ ਹੀ ਅਜਿਹੀ ਵਾਰਦਾਤ ਦਾ ਵਾਪਰਨਾ ਕਈ ਵੱਡੇ ਸਵਾਲ ਖੜੇ ਕਰਦਾ ਹੈ। ਪੁਲਿਸ ਪ੍ਰਸ਼ਾਸਨ ਦੀ ਜਿਹੜੀ ਸਿਕਿਉਰਿਟੀ ਹੈ ਉਸ ਤੇ ਵੀ ਸਵਾਲ ਖੜੇ ਹੁੰਦੇ ਨੇ, ਕਿਉਂਕਿ ਲਗਾਤਾਰ ਬੀਤੇ ਦਿਨ ਦੇ ਵਿੱਚ ਵੀ ਰਾਹੁਲ ਗਾਂਧੀ Amritsar ਆਏ ਹੋਏ ਸੀ ਔਰ ਕਈ ਵੱਡੇ ਲੀਡਰ ਜਿਹੜੇ ਨੇ ਉਹ ਲੋਕ ਸਭਾ ਚੋਣਾਂ ਦੇ ਚੱਲਦਿਆਂ ਆਪਣੀ ਪਾਰਟੀਆਂ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਇੱਥੇ Amritsar ਪਹੁੰਚੇ ਸੀ ਔਰ ਅਜਿਹੇ ਦੇ ਵਿੱਚ Amritsar ਦੇ ਵਿੱਚ ਹੀ ਅਜਿਹੀ ਵੱਡੀ ਵਾਰਦਾਤ ਵਾਪਰਨਾ ਬਹੁਤ ਹੈਰਾਨੀਜਨਕ ਹੈ। ਸੋ ਦੱਸ ਦਿੰਦੇ ਹਾਂ ਕਿ Amritsar ਦੇ ਬਟਾਲਾ ਰੋਡ ਉੱਤੇ ਕੁਝ ਹਮਲਾਵਰਾਂ ਵੱਲੋਂ ਇੱਕ ਫਾਇਰਿੰਗ ਕੀਤੀ ਗਈ ਹੈ Advocate ਵਨੀਤ ਮਹਾਜਨ ਦੇ ਉੱਤੇ, ਜਦੋਂ ਆਪਣੀ ਧਰਮ ਪਤਨੀ ਦੇ ਨਾਲ ਮੰਦਿਰ 'ਚ ਮੱਥਾ ਟੇਕ ਕੇ ਘਰ ਵਾਪਸ ਪਰਤ ਰਹੇ ਸੀ ਤਾਂ ਸਾਹਮਣੇ ਉਹਨਾਂ ਦੀ ਗੱਡੀ ਦੇ ਸਾਹਮਣੇ ਜਿਹੜੇ ਹਮਲਾਵਰ ਨੇ ਉਹ ਖੜੇ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਫਾਇਰਿੰਗ ਕਰ ਦਿੰਦੇ ਨੇ। ਲਗਾਤਾਰ ਚਾਰ ਫਾਇਰ ਜਿਹੜੇ ਨੇ ਉਹ ਹੋਏ ਨੇ ਔਰ ਗਨੀਮਤ ਰਹੀ ਹੈ ਕਿ ਵਨੀਤ ਮਹਾਜਨ ਤੇ ਉਹਨਾਂ ਦੀ ਧਰਮ ਪਤਨੀ ਨੇ ਗੱਡੀ ਦੇ ਹੇਠਾਂ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਕੋਈ ਵੱਡੀ ਅਣਸੁਖਾਵੀਂ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ। ਹਾਲਾਂਕਿ ਵਨੀਤ ਮਹਾਜਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਕੋਈ ਰੰਜਿਸ਼ ਜਾਂ ਫਿਰ ਕਿਸੇ ਉੱਤੇ ਸ਼ੱਕ ਜਿਹੜਾ ਹੈ ਉਹ ਜ਼ਾਹਰ ਨਹੀਂ ਕੀਤਾ ਗਿਆ ਹੈ। ਪੁਲਿਸ ਜਿਹੜੀ ਹੈ ਉਸ ਪੂਰੇ ਮਾਮਲੇ ਦੇ ਵਿੱਚ ਉਹ ਜਾਂਚ ਕਰ ਰਹੀ ਹੈ, ਲੇਕਿਨ ਲਾਅ ਐਂਡ ਆਰਡਰ Amritsar ਦਾ ਮਾੜਾ ਹੁੰਦਾ ਜਾ ਰਿਹਾ ਹੈ, ਇਹ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ। ਸੋ ਅੱਜ ਸਵੇਰੇ ਇਹ ਵੱਡੀ ਵਾਰਦਾਤ ਵਾਪਰਦੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ।
ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਉਸ ਗੱਡੀ ਦੀਆਂ ਔਰ ਨਾਲ ਜਿਹੜੇ ਖੋਲ ਜਿਹੜੇ ਬਰਾਮਦ ਹੋਏ ਨੇ, ਉਹਨਾਂ ਦੇ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਅੱਗੇ ਅਸੀਂ ਜਿਹੜੀ ਹੈ ਨਸ਼ਰ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਇਹ ਵੱਡੀ ਵਾਰਦਾਤ ਵਾਪਰੀ ਹੈ। ਗੱਡੀ ਦੇ ਅਗਲੇ ਹੀ ਸ਼ੀਸ਼ੇ ਤੇ ਜਿਹੜੇ ਨੇ ਗੋਲੀ ਦੇ ਨਿਸ਼ਾਨ ਉਹ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ। ਫਿਲਹਾਲ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਵਿੱਚ ਕਹਿਣਾ ਹੈ ਕਿ ਉਹ ਜਦੋਂ ਉਹਨਾਂ ਨੂੰ ਸੂਚਨਾ ਮਿਲੀ, ਤੁਰੰਤ ਉਹ ਮੌਕੇ ਤੇ ਪਹੁੰਚੇ ਨੇ ਔਰ ਪੂਰੀ ਜਾਂਚ, ਪੂਰੇ ਬਿਆਨ ਜਿਹੜੇ ਨੇ ਉਹ ਵਨੀਤ ਮਹਾਜਨ ਦੇ ਲਏ ਗਏ ਨੇ ਔਰ ਉਸ ਤੋਂ ਬਾਅਦ ਇਸ ਮਾਮਲੇ ਦੇ ਦੋ ਵੀ ਦੋਸ਼ੀ ਨੇ, ਉਹਨਾਂ ਨੂੰ ਤੁਰੰਤ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਲੱਭਿਆ ਜਾਵੇਗਾ ਤੇ ਸਲਾਖਾਂ ਪਿੱਛੇ ਕੀਤਾ ਜਾਵੇਗਾ ਔਰ ਪੂਰੀ ਜਾਂਚ ਜਿਹੜੀ ਹੈ ਕੀਤੀ ਜਾਵੇਗੀ ਕਿ ਆਖਿਰਕਾਰ ਕਿਹਨਾਂ ਵੱਲੋਂ ਵਨੀਤ ਮਹਾਜਨ, Advocate ਵਨੀਤ ਮਹਾਜਨ ਦੇ ਉੱਤੇ ਫਾਇਰਿੰਗ ਹੋਈ ਹੈ। ਸੋ ਅੱਜ ਦਿਨ ਚੜ੍ਹਦਿਆਂ ਹੀ ਜਦੋਂ ਸਵੇਰੇ 7, 7:30 ਦਾ ਸਮਾਂ ਦੱਸਿਆ ਜਾ ਰਿਹਾ ਹੈ, ਜਦੋਂ ਮੰਦਿਰ ਤੋਂ ਜੋ ਵਨੀਤ ਮਹਾਜਨ ਉਹਨਾਂ ਦੇ ਕਹਿਣ ਮੁਤਾਬਕ ਮੰਦਿਰ ਤੋਂ ਵਾਪਸ ਪਰਤ ਰਹੇ ਸੀ, ਇਸ ਦੌਰਾਨ ਰਸਤੇ 'ਚ ਉਹ ਇੱਕ ਹੋਟਲ 'ਚ ਰੁਕੇ, ਜਿੱਥੇ ਉਹਨਾਂ ਦਾ ਆਪਣਾ ਜਿਹੜੇ ਸੀ ਪੂਜਾ ਪਾਠ ਕੀਤੀ ਔਰ ਉਸ ਤੋਂ ਬਾਅਦ ਉਹ ਆਪਣੀ ਧਰਮ ਪਤਨੀ ਨਾਲ ਘਰ ਵਾਪਸ ਜਾ ਰਹੇ ਸੀ, ਤਾਂ ਰਾਹ ਦੇ ਵਿੱਚ ਹੀ ਐਕਟਿਵਾ ਸਵਾਰਾਂ ਨੇ ਉਹਨਾਂ ਨੂੰ ਰੋਕਿਆ ਔਰ ਉਸ ਤੋਂ ਬਾਅਦ ਬਿਨਾਂ ਕੁਝ ਕਹੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਔਰ ਕਿਹਾ ਹੀ ਜਾ ਰਿਹਾ ਕਿ ਵਿਨੀਤ ਮਹਾਜਨ ਦੇ ਮੁਤਾਬਕ ਦੋ ਜਿਹੜੇ ਸੀ ਨਕਾਬਪੋਸ਼ ਸੀਗੇ, ਜਿਨ੍ਹਾਂ ਨੇ ਜੋ ਅੱਗੇ ਗੱਡੀ ਦੇ ਬਿਲਕੁਲ ਅੱਗੇ ਖੜੇ ਸੀ ਔਰ ਉਹਨਾਂ ਨੇ ਫਾਇਰਿੰਗ ਲਗਾਤਾਰ ਸ਼ੁਰੂ ਕਰ ਦਿੱਤੀ। ਹਾਲਾਂਕਿ ਉਹਨਾਂ ਦੇ ਨਾਲ ਹੋਰ ਕਿੰਨੇ ਬੰਦੇ ਸੀ, ਉਹ ਆਲੇ ਦੁਆਲੇ ਜਿਹੜੇ ਸੀ ਉਹ ਖੜੇ ਸੀ ਜਾਂ ਨਹੀਂ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਜਿਸ ਤਰ੍ਹਾਂ ਦੇ ਨਾਲ ਇਹ ਵਾਰਦਾਤ ਵਾਪਰੀ ਹੈ, ਬਹੁਤ ਵੱਡੀ ਵਾਰਦਾਤ ਜਿਹੜੀ ਹੈ ਉਹ Amritsar ਦੇ ਵਿੱਚ ਵਾਪਰੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਵਨੀਤ ਮਹਾਜਨ ਕੀ ਕੁਝ ਆਖ ਰਹੇ ਨੇ, ਉਹ ਸੁਣਦੇ ਹਾਂ ਔਰ ਜੋ ਲੋਕ ਨੇ ਇੱਥੇ ਪਹੁੰਚੇ ਨੇ, ਉਹਨਾਂ ਨੇ ਕੀ ਕੁਝ ਆਖ।
ਹਾਂਜੀ ਸਰ, ਅੱਜ ਕੀ ਹੋਇਆ ਜਰਾ
ਇਹ ਅੱਜ ਸਵੇਰੇ 7:30 ਵਜੇ ਦਾ ਟਾਈਮ ਸੀ, ਜਦੋਂ ਮੈਂ ਆਪਣੇ ਘਰੋਂ ਰੂਟੀਨ ਦੇ ਮੁਤਾਬਕ ਮੰਦਰ ਲਈ ਨਿਕਲਿਆ। ਪਹਿਲੇ ਮੈਂ ਗੋਪਾਲ ਮੰਦਰ ਗਿਆ, ਮੱਥਾ ਟੇਕਿਆ। ਐਜ਼ ਯੂਜੂਅਲ ਮੈਂ ਰੋਜ਼ ਆਪਣੇ ਹੋਟਲ ਤੇ ਆ ਕੇ ਜੋਤ ਜਗਾਨਾ। ਜੋਤ ਜਗਾ ਕੇ ਮੈਂ ਜਦੋਂ ਹੀ ਇਹ ਗਲੀ 'ਚ ਐਂਟਰ ਕੀਤਾ ਤੇ ਸਕੂਲ ਦੇ ਕੋਲ ਆਇਆ ਤੇ ਅੱਗੇ ਆ ਕੇ ਮੈਨੂੰ ਰੋਕ ਲਿਆ ਗਿਆ। ਇੱਥੇ ਰੋਕਿਆ ਨਹੀਂ ਗਿਆ, ਮੈਂ ਮੇਰੇ ਗੱਡੀ ਦੇ ਅੱਗੇ ਆ ਕੇ ਇੱਕਦਮ ਐਕਟਿਵਾ ਜਾਂ ਕੋਈ ਬਾਈਕ ਹੀ ਟਾਈਪ ਜੋ ਵੀ ਐਕਟਿਵ ਸਕੂਟੀ ਟਾਈਪ ਹੀ ਉਹ ਲਗਾ ਲਈ ਹੈ ਤੇ ਆ ਕੇ ਉਹਨਾਂ ਨੇ ਸਿੱਧਾ ਇੱਥੋਂ ਕੱਢ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਮੈਂ ਤੇ ਮੇਰੀ ਵਾਈਫ ਨੇ ਗੱਡੀ ਦੇ ਥੱਲੇ ਹੋ ਕੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਜੀ।
ਸਰ, ਕੋਈ ਪਛਾਣ ਚ ਆਇਆ ਬੰਦਾ?
ਨਹੀਂ, ਸਰਦਾਰ ਹੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ। ਮੈਂ ਕਾਲੇ ਰੰਗ ਦੀ ਉਹਨਾਂ ਨੇ ਪੱਗ ਬੰਨੀ ਸੀ।
ਕਿਸੇ ਦੇ ਸ਼ੱਕ ਹੋਵੇ ਤੁਹਾਨੂੰ?
ਹੁਣ ਮੈਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਮੈਂ ਕਿਸੇ ਤੇ ਸ਼ੱਕ ਕਰਾਂ ਇਦਾਂ ਦੇ ਮੇਰੇ ਵਾਸਤੇ ਤਾਂ ਸਾਰੇ ਚੋਰ ਆ ਜੀ।
ਟੋਟਲ ਕਿੰਨੇ ਬੰਦੇ ਹੈਗੇ?
ਜਿਹੜੇ ਮੇਰੇ ਅੱਗੇ ਆਏ ਆ ਉਹ ਦੋ ਹੀ, ਇਸ ਤੋਂ ਇਲਾਵਾ ਹੋਰ ਬੈਕਅਪ ਕਿੰਨਾ ਜਾਂ ਸਾਈਡ ਤੇ ਕਿੰਨੇ ਆ ਉਹ ਮੈਨੂੰ ਨਹੀਂ ਪਤਾ ਹੈਗਾ।
ਸਰ, ਮੌਕੇ ਤੇ ਪੁਲਿਸ ਪਹੁੰਚ ਗਈ ਹੈ?
ਹਾਂਜੀ, ਪੁਲਿਸ ਪਹੁੰਚੇ ਹੋਏ ਜੀ।
ਦੇਖੋ, ਆਹ ਤੁਹਾਡੇ ਸਾਹਮਣੇ ਹੀ ਹੈ ਜੀ। ਆਹ ਕਾਨੂੰਨ ਵਿਵਸਥਾ ਦੀ ਪਿਕਚਰ ਜਿਹੜੀ ਹੈ ਤੁਹਾਡੇ ਸਾਹਮਣੇ ਹੀ ਹੈ। ਆਪਣੀ ਵਾਈਫ ਦੇ ਨਾਲ ਉਹ ਮੰਦਿਰੋਂ ਮੱਥਾ ਟੇਕ ਕੇ ਆ ਰਹੇ ਸੀ ਔਰ ਰਸਤੇ 'ਚ ਫਾਇਰਿੰਗ ਹੋਈ ਹੈ। ਉਹ ਮੰਦਿਰ ਜਿਹੜਾ ਮੱਥਾ ਟੇਕਿਆ ਉਹੀ ਵਧੀਆ ਹੋ ਗਿਆ, ਇਹਨਾਂ ਦਾ ਬਚਾਅ ਹੋ ਗਿਆ। ਹੁਣ ਮੈਟਰ ਇਨਫੋਰਮ ਕੀਤਾ, ਸਾਨੂੰ ਮੈਸੇਜ ਪਹੁੰਚਿਆ ਸੀ, ਅਸੀਂ ਸਾਰੀ ਬਾਡੀ ਇੱਥੇ ਆਏ ਹਾਂ। Let the police do the job.
ਪੁਲਿਸ ਆਪਣਾ ਰੋਲ ਅਦਾ ਕਰੇ, ਕਲਪਰੇਟਸ ਹੈ ਜਿਹੜਾ ਉਹਨਾਂ ਨੂੰ ਫੜੇ, ਉਹਦੇ ਤੋਂ ਬਾਅਦ ਹੀ ਆਪਾਂ ਕੁਝ ਕਹਿ ਸਕਦੇ।
ਇਹ ਬੰਦੇ ਕਿਹੜੇ ਸੀ, ਕੋਈ ਪਤਾ ਲੱਗਿਆ?
ਭਾਜੀ, ਜੇ ਬੰਦੇ ਪਤਾ ਹੁੰਦੇ ਤੇ ਫਿਰ ਅਸੀਂ ਆਪ ਹੀ ਨਾ ਫੜ ਲੈਂਦੇ।
ਕੋਈ ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ?
ਸੀਸੀਟੀ ਕੈਮਰਾ ਤਾਂ ਲੱਗੇ ਆ ਜੀ।
ਸਰ, ਮੌਕੇ ਤੇ ਪੁਲਿਸ ਪਹੁੰਚ ਗਈ ਹੈ?
ਔਰ ਹਾਂਜੀ, ਮੌਕੇ ਤੇ ਪੁਲਿਸ ਪਹੁੰਚੀ। ਵਿਨੀਤ ਜੀ ਦਾ ਮੈਨੂੰ ਫੋਨ ਆਇਆ, ਅਸੀਂ ਇੱਥੇ ਆਏ ਆ, ਪਰ ਆ ਕੇ ਦੇਖਿਆ ਸਾਹਮਣੇ ਹੀ ਹੈ ਸਭ ਕੁਝ। ਇੰਨੀ ਲੌਲੈਸਨੈਸ ਜਿਹਦੇ ਤਹਿਤ ਵੇਖੋ ਇਹਨਾਂ ਦੀ ਜਾਨ ਬਚੀ, ਇਹਨਾਂ ਦੀ ਵਾਈਫ ਸੀਗੀ।
ਸਰ, ਕਿੰਨੀਆਂ ਕੁ ਉਹਨੇ ਹਵਾਈ ਫਾਇਰ ਗੋਲੀਆਂ ਕੀਤੀ?
ਮੇਰੇ ਕਿਹਾ 4-5 ਰਾਊਂਡ ਹੋਏ ਜੀ, ਹਵਾਈ ਫਾਇਰ ਨਹੀਂ ਕੀਤੇ ਜੀ, ਸਿੱਧੀਆਂ ਮਾਰੀਆਂ ਗੋਲੀਆਂ।
ਕਿੰਨੇ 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 ਜਾਣੇ ਸੀ?
ਦੋ ਜਣੇ ਸੀ ਜੋ ਹਜੇ ਵਨੀਤ ਜੀ ਦਾ। ਇਹ ਤੇ ਜਦੋਂ ਇਨਵੈਸਟੀਗੇਸ਼ਨ ਹੋਏਗੀ ਜੀ, ਉਦੋਂ ਪਤਾ ਚੱਲੇਗਾ ਕਿ ਕਿੰਨੇ ਬੈਕਅਪ ਦੇ ਉੱਤੇ ਸੀਗੇ, ਕਿੰਨੇ ਕੀ ਸੀਗੇ।
ਕਿਹਦੇ ਉੱਤੇ ਗਈ ਸੀ ਸਵਾਰੀ, ਕਿਹੜੀ ਸੀ ਉਹਨਾਂ ਕੋਲ?
ਐਕਟਿਵਾ ਸੀ, ਐਕਟਿਵਾ।
ਠੀਕ ਓਕੇ ਸਰ। ਹਾਂਜੀ ਸਰ। ਹਾਂਜੀ ਸਰ, ਕੀ ਮਸਲਾ ਹੈ?
ਹਾਂਜੀ ਸਰ, ਕੀ ਮਸਲਾ ਕੀ ਹੈ ਕਿ ਜਿਹੜਾ ਗੋਲੀ ਦੇ ਉੱਤੇ, ਗੱਡੀ ਦੇ ਉੱਤੇ ਤਿੰਨ ਫਾਇਰ ਹੋਏ ਆ?
ਵਨੀਤ ਮਹਾਜਨ ਜੀ ਹੈਗੇ ਆ, ਇੱਕ Advocate ਆ। ਇਹ ਆਪਣੇ ਵਾਈਫ ਦੇ ਨਾਲ ਆ ਰਹੇ ਸੀਗੇ ਤੇ ਇਹ ਪਹਿਲਾਂ ਗੋਪਾਲ ਮੰਦਿਰ ਗਏ ਆ, ਉਸ ਤੋਂ ਬਾਅਦ ਵਾਪਸ ਆਪਣੇ ਆਸ਼ੀਰਵਾਦ ਹੋਟਲ ਆ, ਉੱਥੋਂ ਆਉਂਦੇ ਦੋ ਲੜਕੇ ਸੀਗੇ ਕੋਈ ਸਰਦਾਰ ਐਕਟਿਵਾ ਦੇ ਉੱਤੇ, ਉਹਨਾਂ ਨੇ ਅੱਗੇ ਰੋਕ ਕੇ ਫਾਇਰ ਕੀਤਾ ਤੇ ਇਹਨਾਂ ਦੇ ਜਾਨ ਮਾਲ ਦਾ, ਚਲੋ ਜਾਨ ਦਾ ਖਤਰਾ ਜਿਹੜਾ ਉਹ ਤਾਂ ਠੀਕ ਹੈ, ਮਤਲਬ ਗਨ ਸ਼ੋਟ ਨਹੀਂ ਹੋਇਆ ਇਹਨਾਂ ਨੂੰ, ਕੋਈ ਲੱਗੀ ਗੋਲੀ ਨਹੀਂ ਲੱਗੀ।
ਸਰ, ਕਿੰਨੇ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਤੇ ਇਹਨਾਂ ਆਹ ਤਿੰਨ ਚਾਰ ਗੋਲੀਆਂ ਹੈਗੀਆਂ।
ਸਰ, ਖੋਲ ਕਿੰਨੇ ਕੇ ਬਰਾਮਦ ਹੋਏ ਪੁਲਿਸ ਨੂੰ?
ਚਾਰ ਆ।
ਚਾਰ ਖੋਲ ਬਰਾਮਦ ਹੋਏ। ਗੱਡੀ ਤੇ ਕਿੰਨੀਆਂ ਕੁ ਗੋਲੀਆਂ ਲੱਗੀਆਂ?
ਤਿੰਨ ਗੋਲੀਆਂ ਲੱਗੀਆਂ ਹੋਈਆਂ, ਇੱਕ ਨੰਬਰ ਪਲੇਟ ਤੇ ਆ, ਮਤਲਬ ਚਾਰ ਹੀ ਹੈਗੇ।
ਚਾਰ ਸ਼ਾਟ ਹੋਏ ਆ।
ਸਰ, ਉਹ ਮੁੰਡੇ ਜਿਹੜੇ ਜਿਨ੍ਹਾਂ ਨੇ ਹਵਾਈ ਗੋਲੀਆਂ ਚਲਾਈਆਂ, ਉਹ ਕਿਹੜੀ ਕਿਹਦੇ
ਉਹ ਕੈਮਰਾ ਹੁਣ ਸੀਸੀਟੀਵੀ ਦੇਖ ਰਹੇ ਸੀ।
ਉਹ ਕਿਹਦੇ ਤੇ ਆਏ ਸਰ?
ਐਕਟਿਵਾ ਤੇ ਸੀਗੇ।
ਤੇ ਕਿੰਨੇ ਮੁੰਡੇ ਸੀ?
ਦੋ ਜਣੇ ਸੀਗੇ। ਓਕੇ, ਬਾਕੀ ਕਰ ਰਹੇ ਅਸੀਂ ਇਨਵੈਸਟੀਗੇਸ਼ਨ।
ਠੀਕ।